ਉਹ ਇੱਕ ਚਾਂਸ ਕਿੰਨਾ ਜ਼ਿਆਦਾ ਪ੍ਰੈਸ਼ਰਾਈਜ਼, ਕਿੰਨਾ ਜ਼ਿਆਦਾ important, necessary of life, because ਅਗਰ ਆਪਾਂ ਵੀ ਆ, ਅਗਰ ਆ ਮੇਰਾ ਪਹਿਲਾ ਇੰਟਰਵਿਊ ਹੁੰਦਾ, ਅਗਰ ਮੈਂ ਨਾ ਕੁਝ ਵਧੀਆ ਕਰਦੀ ਤਾਂ ਸ਼ਾਇਦ ਸੈਕਿੰਡ ਚਾਂਸ ਮੈਨੂੰ ਨਾ ਮਿਲੇ। ਲੇਕਿਨ ਇੱਕ ਹੀਰੋਇਨ ਨੂੰ, ਇੱਕ ਮਾਡਲ ਨੂੰ, ਜਿਹਦੇ ਆਲਰੇਡੀ 10 ਆਲਰੇਡੀ ਪਿੱਛੇ ਹੈਗੇ ਆ, ਜਿਨ੍ਹਾਂ ਕੋਲ ਸੀਵੀ ਗਿਆ ਹੋਣਾ ਤੁਹਾਡਾ, ਹੈ ਨਾ, ਤੇ ਉਹ ਇੱਕ ਚਾਂਸ ਕਿੰਨਾ ਪ੍ਰੈਸ਼ਰਾਈਜ਼ ਸੀ?
ਜਿਹੜਾ ਮੈਨੂੰ ਫਰਸਟ ਚਾਂਸ ਮਿਲਿਆ ਸੀ, ਉਹ ਡੈਫੀਨੇਟਲੀ ਮੁੰਬਈ ਮਿਲਿਆ ਸੀ ਮੈਨੂੰ, ਜਦ ਮੈਂ ਸੀਰੀਅਲ ਕਰ ਰਹੀ ਸੀਗੀ, ਕਿਉਂਕਿ ਉਸ ਟਾਈਮ ਉਹ ਫਰਸਟ ਜਿਹੜਾ ਸੀਰੀਅਲ ਸੀਗਾ, ਉਹ ਸੀਗਾ ਮਾਈਥੋ ਸ਼ੋ। ਮਾਈਥੋ ਸ਼ੋ ਮੇਰੇ ਲਈ ਬੜਾ ਹੀ ਨਾ ਉਹ ਸੀਗਾ ਕਿ ਮੈਂ ਕਿਵੇਂ ਕਰਾਂਗੀ, ਹੈ ਨਾ, ਕਿਵੇਂ ਡਾਇਲੌਗ ਡਿਲੀਵਰੀ ਕਰਨਾ ਹੈ, ਕੀ ਕਰਨਾ ਹੈ। ਉਹ ਥੋੜ੍ਹਾ ਜਿਹਾ ਪ੍ਰੈਸ਼ਰਾਈਜ਼ ਸੀਗਾ ਕਿ ਮੈਂ ਪਿਓਰ ਹਿੰਦੀ ਬੋਲਣਾ, ਸੰਸਕ੍ਰਿਤ ਕਾਈਂਡ ਆਫ, ਜਿਹੜਾ ਅਸੀਂ ਪੰਜਾਬੀਆਂ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਹੈਗਾ। ਅਤੇ ਉਹ ਮੇਰੇ ਲਈ ਥੋੜ੍ਹਾ ਜਿਹਾ ਸੀਗਾ, ਥੋੜ੍ਹਾ ਪੁਸ਼ ਪੁਆਇੰਟ ਸੀਗਾ ਕਿ ਮੈਂ ਕਿਵੇਂ ਕਰਾਂਗੀ ਉਸ ਟਾਈਮ।
ਮੈਂ ਬੜਾ ਸੁਣਿਆ, ਜਦੋਂ ਸੀਰੀਅਲਸ 'ਚ ਜੋ ਕੰਮ ਕਰ ਲੈਂਦਾ ਨਾ, ਉਹਨਾਂ ਨੂੰ ਫਿਲਮਾਂ 'ਚ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ, ਬਿਲਕੁਲ, ਕਿਉਂਕਿ ਤੁਸੀਂ ਨਾ ਉਹ ਚੀਜ਼ਾਂ ਨੂੰ ਫੇਸ ਵੀ ਕਰ ਚੁੱਕੇ ਹੁੰਦੇ, ਪਲੱਸ ਤੁਹਾਡਾ ਐਕਸਪੀਰੀਅੰਸ ਵੀ ਹੋ ਜਾਂਦਾ ਹੈ, Camera ਐਕਸਪੀਰੀਅੰਸ, ਹੈ ਨਾ, ਕਿ ਕਿਵੇਂ ਸ਼ਾਟ ਦੇਣਾ ਹੈ, ਕਿ ਕਿੱਥੇ ਕੀ ਕਹਿਣਾ ਹੈ ਅਤੇ ਕਿੱਥੇ ਫੇਸ ਕਰਨਾ ਹੈ, ਲਾਈਟਿੰਗ ਵਾਈਟਿੰਗ, ਅਤੇ ਉਹ ਤੁਹਾਨੂੰ ਸਮਝ ਆ ਜਾਂਦੀ ਹੈ ਅਤੇ ਇਸ ਲਈ ਉਹ ਈਜ਼ੀ ਹੋ ਜਾਂਦਾ ਹੈ ਅਤੇ ਉਹੀ ਚੀਜ਼ ਹੈ।
ਮੈਂ ਇੱਕ ਚੀਜ਼ ਸੁਣੀ ਸੀ ਇੰਟਰਵਿਊ 'ਚ ਕਿ ਜਿੱਦਾਂ ਲੈਫਟ ਕੋਈ ਬੋਲਦਾ, ਅਸੀਂ ਇੱਦਾਂ ਲੈਫਟ ਹੋ ਜਾਂਦੇ ਹਾਂ ਪੂਰਾ ਨਾ, ਹਾਂਜੀ ਲੈਫਟ, ਤੇ ਜੋ ਸੀਰੀਅਲਸ 'ਚ ਕੰਮ ਕਰਦੇ ਉਹਨਾਂ ਨੂੰ ਪਤਾ ਇੰਚਸ, ਜਸਟ ਇੰਚਸ 'ਚ ਲੈਫਟ।
ਐਗਜ਼ੈਕਟਲੀ, if like ਇੱਦਾਂ ਹੁੰਦਾ, ਉਹ ਮੈਨੂੰ ਵੀ ਨਹੀਂ ਪਤਾ ਸੀਗਾ ਜਦ ਮੈਂ ਫਸਟ ਸੀਰੀਅਲ ਕੀਤਾ ਅਤੇ ਉਹ ਕਹਿੰਦਾ ਸਾਈਡ ਹੋ ਜਾਓ ਪੂਰਾ, ਕਹਿੰਦੇ ਐਸੇ ਨਹੀਂ ਹੋਣਾ ਹੈ, ਪੈਰ ਕੋ ਐਸੇ ਘੁਮਾ ਲੈਣਾ ਹੈ। ਅਤੇ ਇਹ ਚੀਜ਼ ਮੈਂ ਸਿੱਖੀ ਅਤੇ ਉਹੀ ਮੈਂ ਕਹਿ ਰਹੀ ਹਾਂ, ਜਿਹੜਾ ਫਸਟ ਐਕਸਪੀਰੀਅੰਸ ਸਾਡਾ ਹੁੰਦਾ ਨਾ ਕੰਮ ਦਾ, ਉਹ ਤੁਹਾਨੂੰ ਬਹੁਤ ਚੀਜ਼ਾਂ ਸਿਖਾਉਂਦਾ ਹੈ ਅਤੇ ਉਹੀ ਚੀਜ਼ ਅੱਗੇ ਲੈ ਕੇ ਜਾਂਦੀ ਹੈ ਕਿ ਤੁਸੀਂ ਕਿਵੇਂ ਕਰਦੇ ਹੋ ਅਤੇ ਤੁਹਾਨੂੰ ਪਤਾ ਹੁੰਦਾ ਕਿ ਐਂਗਲ ਕਿੱਥੇ ਅੱਛਾ ਆ ਰਿਹਾ ਹੈ, ਤੁਸੀਂ ਕਿੱਥੇ ਡਾਊਨ ਉਹ ਲਾਈਕ ਸਾਈਡ ਹੋਣਾ ਹੈ, ਕਿੱਥੇ ਮਤਲਬ ਕਿ ਆਪਣਾ ਤੁਹਾਡਾ ਸਾਈਡ ਆ ਜਾਏ, ਫੇਸ ਆ ਜਾਏ। ਇਹ ਬੰਦਾ ਹਰ ਕੋਈ ਦੇਖਦਾ ਹੀ ਰਹਿੰਦਾ, ਹਰ ਆਰਟਿਸਟ ਸੋਚਦਾ ਕਿ ਬਸ ਮੈਂ ਕਵਰ ਨਾ ਹੋ ਜਾਏ ਕਿਤੇ।
ਉਹ ਇੱਕ ਚਾਂਸ ਕਿੰਨਾ ਜ਼ਿਆਦਾ ਪ੍ਰੈਸ਼ਰਾਈਜ਼, ਕਿੰਨਾ ਜ਼ਿਆਦਾ important, necessary of life, because ਅਗਰ ਆਪਾਂ ਵੀ ਆ, ਅਗਰ ਆ ਮੇਰਾ ਪਹਿਲਾ ਇੰਟਰਵਿਊ ਹੁੰਦਾ, ਅਗਰ ਮੈਂ ਨਾ ਕੁਝ ਵਧੀਆ ਕਰਦੀ ਤਾਂ ਸ਼ਾਇਦ ਸੈਕਿੰਡ ਚਾਂਸ ਮੈਨੂੰ ਨਾ ਮਿਲੇ। ਲੇਕਿਨ ਇੱਕ ਹੀਰੋਇਨ ਨੂੰ, ਇੱਕ ਮਾਡਲ ਨੂੰ, ਜਿਹਦੇ ਆਲਰੇਡੀ 10 ਆਲਰੇਡੀ ਪਿੱਛੇ ਹੈਗੇ ਆ, ਜਿਨ੍ਹਾਂ ਕੋਲ ਸੀਵੀ ਗਿਆ ਹੋਣਾ ਤੁਹਾਡਾ, ਹੈ ਨਾ, ਤੇ ਉਹ ਇੱਕ ਚਾਂਸ ਕਿੰਨਾ ਪ੍ਰੈਸ਼ਰਾਈਜ਼ ਸੀ?
ਜਿਹੜਾ ਮੈਨੂੰ ਫਰਸਟ ਚਾਂਸ ਮਿਲਿਆ ਸੀ, ਉਹ ਡੈਫੀਨੇਟਲੀ ਮੁੰਬਈ ਮਿਲਿਆ ਸੀ ਮੈਨੂੰ, ਜਦ ਮੈਂ ਸੀਰੀਅਲ ਕਰ ਰਹੀ ਸੀਗੀ, ਕਿਉਂਕਿ ਉਸ ਟਾਈਮ ਉਹ ਫਸਟ ਜਿਹੜਾ ਸੀਰੀਅਲ ਸੀਗਾ, ਉਹ ਸੀਗਾ ਮਾਈਥੋ ਸ਼ੋ। ਮਾਈਥੋ ਸ਼ੋ ਮੇਰੇ ਲਈ ਬੜਾ ਹੀ ਨਾ ਉਹ ਸੀਗਾ ਕਿ ਮੈਂ ਕਿਵੇਂ ਕਰਾਂਗੀ, ਹੈ ਨਾ, ਕਿਵੇਂ ਡਾਇਲੌਗ ਡਿਲੀਵਰੀ ਕਰਨਾ ਹੈ, ਕੀ ਕਰਨਾ ਹੈ। ਉਹ ਥੋੜ੍ਹਾ ਜਿਹਾ ਪ੍ਰੈਸ਼ਰਾਈਜ਼ ਸੀਗਾ ਕਿ ਮੈਂ ਪਿਓਰ ਹਿੰਦੀ ਬੋਲਣਾ, ਸੰਸਕ੍ਰਿਤ ਕਾਈਂਡ ਆਫ, ਜਿਹੜਾ ਅਸੀਂ ਪੰਜਾਬੀਆਂ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਹੈਗਾ। ਤੇ ਉਹ ਮੇਰੇ ਲਈ ਥੋੜ੍ਹਾ ਜਿਹਾ ਸੀਗਾ, ਥੋੜ੍ਹਾ ਪੁਸ਼ ਪੁਆਇੰਟ ਸੀਗਾ ਕਿ ਮੈਂ ਕਿਵੇਂ ਕਰਾਂਗੀ ਉਸ ਟਾਈਮ।
ਮੈਂ ਬੜਾ ਸੁਣਿਆ, ਜਦੋਂ ਸੀਰੀਅਲ 'ਚ ਜੋ ਕੰਮ ਕਰ ਲੈਂਦਾ ਨਾ, ਉਹਨਾਂ ਨੂੰ ਫਿਲਮਾਂ 'ਚ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ, ਬਿਲਕੁਲ, ਕਿਉਂਕਿ ਤੁਸੀਂ ਨਾ ਉਹ ਚੀਜ਼ਾਂ ਨੂੰ ਫੇਸ ਵੀ ਕਰ ਚੁੱਕੇ ਹੁੰਦੇ, ਪਲੱਸ ਤੁਹਾਡਾ ਐਕਸਪੀਰੀਅੰਸ ਵੀ ਹੋ ਜਾਂਦਾ ਹੈ, Camera ਐਕਸਪੀਰੀਅੰਸ ਹੈ ਨਾ, ਕਿ ਕਿਵੇਂ ਸ਼ਾਟ ਦੇਣਾ ਹੈ, ਕਿ ਕਿੱਥੇ ਕੀ ਕਹਿਣਾ ਹੈ ਅਤੇ ਕਿੱਥੇ ਫੇਸ ਕਰਨਾ ਹੈ, ਲਾਈਟਿੰਗ ਵਾਈਟਿੰਗ, ਤੇ ਉਹ ਤੁਹਾਨੂੰ ਸਮਝ ਆ ਜਾਂਦੀ ਹੈ ਅਤੇ ਇਸ ਲਈ ਉਹ ਈਜ਼ੀ ਹੋ ਜਾਂਦਾ ਹੈ ਅਤੇ ਉਹੀ ਚੀਜ਼ ਹੈ।
ਮੈਂ ਇੱਕ ਚੀਜ਼ ਸੁਣੀ ਸੀ ਇੰਟਰਵਿਊ 'ਚ ਕਿ ਜਿੱਦਾਂ ਲੈਫਟ ਕੋਈ ਬੋਲਦਾ, ਅਸੀਂ ਇੱਦਾਂ ਲੈਫਟ ਹੋ ਜਾਂਦੇ ਹਾਂ ਪੂਰਾ ਨਾ, ਹਾਂਜੀ ਲੈਫਟ। ਤੇ ਜੋ ਸੀਰੀਅਲਸ 'ਚ ਕੰਮ ਕਰਦੇ ਉਹਨਾਂ ਨੂੰ ਪਤਾ ਇੰਚਸ, ਜਸਟ ਇੰਚਸ 'ਚ ਲੈਫਟ।
ਐਗਜ਼ੈਕਟਲੀ, if like ਇੱਦਾਂ ਹੁੰਦਾ, ਉਹ ਮੈਨੂੰ ਵੀ ਨਹੀਂ ਪਤਾ ਸੀਗਾ ਜਦ ਮੈਂ ਫਸਟ ਸੀਰੀਅਲ ਕੀਤਾ ਤੇ ਉਹ ਕਹਿੰਦਾ ਸਾਈਡ ਹੋ ਜਾਓ ਪੂਰਾ, ਕਹਿੰਦੇ ਐਸੇ ਨਹੀਂ ਹੋਣਾ ਹੈ, ਪੈਰ ਕੋ ਐਸੇ ਘੁਮਾ ਲੈਣਾ ਹੈ। ਤੇ ਇਹ ਚੀਜ਼ ਮੈਂ ਸਿੱਖੀ ਤੇ ਉਹੀ ਮੈਂ ਕਹਿ ਰਹੀ ਹਾਂ, ਜਿਹੜਾ ਫਸਟ ਐਕਸਪੀਰੀਅੰਸ ਸਾਡਾ ਹੁੰਦਾ ਨਾ ਕੰਮ ਦਾ, ਉਹ ਤੁਹਾਨੂੰ ਬਹੁਤ ਚੀਜ਼ਾਂ ਸਿਖਾਉਂਦਾ ਹੈ ਤੇ ਉਹੀ ਚੀਜ਼ ਅੱਗੇ ਲੈ ਕੇ ਜਾਂਦੀ ਹੈ ਕਿ ਤੁਸੀਂ ਕਿਵੇਂ ਕਰਦੇ ਹੋ। ਤੇ ਤੁਹਾਨੂੰ ਪਤਾ ਹੁੰਦਾ ਕਿ ਐਂਗਲ ਕਿੱਥੇ ਅੱਛਾ ਆ ਰਿਹਾ ਹੈ, ਤੁਸੀਂ ਕਿੱਥੇ ਡਾਊਨ ਉਹ ਲਾਈਕ ਸਾਈਡ ਹੋਣਾ ਹੈ, ਕਿੱਥੇ ਮਤਲਬ ਕਿ ਆਪਣਾ ਤੁਹਾਡਾ ਸਾਈਡ ਆ ਜਾਏ, ਫੇਸ ਆ ਜਾਏ। ਇਹ ਬੰਦਾ ਹਰ ਕੋਈ ਦੇਖਦਾ ਹੀ ਰਹਿੰਦਾ, ਹਰ ਆਰਟਿਸਟ ਸੋਚਦਾ ਕਿ ਬਸ ਮੈਂ ਕਵਰ ਨਾ ਹੋ ਜਾਏ ਕਿਤੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।